ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ ਕਿਰਤੀ ਕਿਸਾਨ YouTube channel ਤੇ। ਕਿਸਾਨ ਭਰਾਵੋ, ਅੱਜ 22 ਨਵੰਬਰ, 11ਵਾਂ ਮਹੀਨਾ 2024, ਸੰਗਰੂਰ ਬਾਸਮਤੀ ਮੰਡੀ ਦੇ ਰੇਟ ਲੈ ਕੇ ਫੇਰ ਹਾਜ਼ਰ ਹੋਏ ਹਾਂ ਜੀ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜੇ ਅੱਜ ਆਮਦ ਦੀ ਗੱਲ ਕਰੀਏ ਤਾਂ ਅੱਜ 20,000 ਗੱਟੇ ਦੇ ਨੇੜੇ ਤੇੜੇ ਸੰਗਰੂਰ ਮੰਡੀ ਵਿੱਚ ਬਾਸਮਤੀ ਝੋਨਾ ਪਹੁੰਚਿਆ ਜੀ। ਜੇ ਹੁਣ ਕਿਸਾਨ ਭਰਾਵੋ ਆਪਾਂ ਵੈਰਾਈਟੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਬਾਸਮਤੀ 1121, ਬਾਸਮਤੀ 1718, ਬਾਸਮਤੀ ਮੁੱਛਲ 1401, ਬਾਸਮਤੀ 1509, ਬਾਸਮਤੀ 1847, ਇਹ ਵੈਰਾਈਟੀਆਂ ਨੇ ਜਿਹੜੀਆਂ ਆਪਣੀ ਸੰਗਰੂਰ ਮੰਡੀ ਵਿੱਚ ਪਹੁੰਚੀਆਂ ਨੇ ਜੀ। ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ ਭਾਅ ਦੀ ਤਾਂ ਬਾਸਮਤੀ 1121 ਦੀ ਜੇ ਗੱਲ ਕਰੀਏ ਤਾਂ 3500 ਰੁਪਏ ਤੋਂ ਲੈ ਕੇ 4100 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ ਇਹ। ਅਗਲੀ ਵੈਰਾਈਟੀ ਕਿਸਾਨ ਭਰਾਵੋ ਬਾਸਮਤੀ 1718, ਜਿਹੜੀ 3200 ਰੁਪਏ ਕੁਆਂਟਲ ਤੋਂ ਲੈ ਕੇ ਵੱਧ ਤੋਂ ਵੱਧ 3800 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ। ਕਿਸਾਨ ਭਰਾਵੋ, ਜੇ ਬਾਸਮਤੀ ਮੁੱਛਲ 1401 ਦੀ ਗੱਲ ਕਰੀਏ ਤਾਂ ਇਹ 3000 ਰੁਪਏ ਕੁਆਂਟਲ ਤੋਂ ਲੈ ਕੇ 3440 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਇਹਦਾ ਰੇਟ ਆ ਜਿਹੜਾ ਆਪਾਂ ਨੂੰ ਵੇਖਣ ਨੂੰ ਮਿਲਿਆ ਜੀ। ਜੇ ਕਿਸਾਨ ਭਰਾਵੋ ਬਾਸਮਤੀ 1509 ਦੀ ਗੱਲ ਕਰੀਏ ਤਾਂ ਇਹ 3000 ਰੁਪਏ ਕੁਆਂਟਲ ਤੋਂ ਲੈ ਕੇ 3430 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ ਇਹ। ਕਿਸਾਨ ਭਰਾਵੋ, ਜੇ ਗੱਲ ਕਰੀਏ ਬਾਸਮਤੀ 1847 ਦੀ ਤਾਂ ਇਹ 2700 ਰੁਪਏ ਕੁਆਂਟਲ ਤੋਂ ਲੈ ਕੇ 3000 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਇਹਦਾ ਜਿਹੜਾ ਰੇਟ ਹੈ ਸੰਗਰੂਰ ਮੰਡੀ ਵਿੱਚ ਆਪਾਂ ਨੂੰ ਵੇਖਣ ਨੂੰ ਮਿਲਿਆ ਜੀ। ਕਿਸਾਨ ਭਰਾਵੋ, ਜੇ ਹਰ ਰੋਜ਼ ਦੀ ਤਰ੍ਹਾਂ ਆਪਾਂ ਗੱਲ ਕਰੀਏ ਵੱਧ ਭਾਅ ਤੇ ਵਿਕਣ ਵਾਲੀ ਵੈਰਾਈਟੀ, ਉਹ ਹੈਗੀ ਜੀ 1121, ਜਿਹੜੀ 3500 ਰੁਪਏ ਤੋਂ ਲੈ ਕੇ 4100 ਰੁਪਏ। 2 ਨੰਬਰ ਤੇ ਕਿਸਾਨ ਭਰਾਵੋ ਜੇ ਗੱਲ ਕਰੀਏ, ਉਹ ਆਉਂਦੀ ਹੈ ਜੀ ਅੱਜ ਵੈਰਾਈਟੀ 1718, ਜਿਹੜੀ 3200 ਰੁਪਏ ਤੋਂ ਲੈ ਕੇ 3800 ਰੁਪਏ ਕੁਆਂਟਲ ਜੀ। ਤੇ 3 ਨੰਬਰ ਤੇ ਕਿਸਾਨ ਭਰਾਵੋ ਅੱਜ ਜੇ ਆਪਾਂ ਗੱਲ ਕਰੀਏ ਮੁੱਛਲ 1401 ਆਉਂਦੀ ਹੈ ਜੀ। ਇਹ 3000 ਰੁਪਏ ਕੁਆਂਟਲ ਤੋਂ ਲੈ ਕੇ 3440 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੀ ਹੈ ਜੀ। 4 ਨੰਬਰ ਤੇ ਕਿਸਾਨ ਭਰਾਵੋ ਜੇ ਗੱਲ ਕਰੀਏ, ਉਹ ਹੈਗੀ ਜੀ 1509 ਵੈਰਾਈਟੀ, 3000 ਰੁਪਏ ਤੋਂ ਲੈ ਕੇ ਜਿਹੜੀ 3430 ਰੁਪਏ ਵਿਕੀ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਕਿਸਾਨ ਭਰਾਵੋ ਜੇ ਘੱਟ ਰੇਟ ਦੀ ਗੱਲ ਕਰੀਏ ਤਾਂ ਉਹ ਹੈਗੀ ਆ 1847, ਜਿਹੜੀ 2700 ਰੁਪਏ ਤੋਂ ਲੈ ਕੇ 3000 ਰੁਪਏ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਇਹਦਾ ਰੇਟ ਆਪਾਂ ਨੂੰ ਵੇਖਣ ਨੂੰ ਮਿਲਿਆ ਜੀ। ਕਿਸਾਨ ਭਰਾਵੋ, ਬੇਨਤੀ ਹੈ ਵੀ ਅੱਗੇ ਨਾ ਝੋਨਾ ਜਦ ਜ਼ਿਆਦਾ ਆਉਂਦਾ ਸੀਗਾ ਤਾਂ ਦੂਏ ਜਾਂ ਤੀਏ ਦਿਨ ਆਪਾਂ ਨੂੰ ਬੋਲੀ ਆਉਂਦੀ ਸੀਗੀ, ਪਰ ਹੁਣ ਥੋੜ੍ਹੀ ਆਮਦ ਘੱਟ ਗਈ ਤਾਂ ਡੇਲੀ ਹੈ ਜਿਹੜੀ ਬੋਲੀ ਆਪਣੀ ਬਾਸਮਤੀ ਦੀ ਹਰੇਕ ਦੁਕਾਨ 'ਤੇ ਪਹੁੰਚਦੀ ਹੀ ਪਹੁੰਚਦੀ ਹੈ। ਸੋ ਇਹ ਸਨ ਜੀ ਅੱਜ ਸੰਗਰੂਰ ਬਾਸਮਤੀ ਮੰਡੀ ਦੇ ਰੇਟ। ਧੰਨਵਾਦ, ਸਤਿ ਸ੍ਰੀ ਅਕਾਲ।